ਹਾਂਜੀ ਵੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਤੁਹਾਡੇ ਲਈ ਲੈ ਕੇ ਆ ਮਹਿੰਦਰਾ Arjun Ultra six oh five D I M S V one four wheel drive ਦੇ ਵਿੱਚ। ਇਸ tractor ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੇਖਣ ਨੂੰ ਮਿਲ ਜੂਗੀ। ਆਹ tractor ਨਾਲ ਤੁਸੀਂ ਹਰ ਤਰ੍ਹਾਂ ਦਾ ਕੰਮ ਕਰ ਸਕਦੇ ਹੋ, ਜਿਵੇਂ ਕਿ ਮੈਂਬੀ ਪਲੋ ਲਾਉਣੇ ਹੋਣ, ਸੁਪਰ ਸੀਡਰ ਚਲਾਉਣਾ ਹੋਵੇ, ਲੋਡਰ ਚਲਾਉਣਾ ਹੋਵੇ, ਪੋਟੈਟੋ ਪਲੈਂਟਰ ਜਾਂ ਸਟਰਾ ਰੀਪਰ ਚਲਾਉਣਾ ਹੋਵੇ। ਜੇ ਗੱਲ ਕਰੀਏ ਆਪਾਂ ਫਰੰਟ ਹਿੱਸੇ ਦੀ ਜਾਂ ਫਰੰਟ ਐਕਸਲ ਦੀ, ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਨਿੱਗਰ ਦਿੱਤਾ ਹੋਇਆ ਇਹਨੂੰ ਫਰੰਟ ਹਿੱਸਾ, ਚੁੱਲ੍ਹਾ ਵਗੈਰਾ, ਤਾਂ ਕਾਫੀ ਜਿਹੜਾ weight ਬਣ ਜਾਂਦਾ, ਤਾਂ ਜਿਹਦੇ ਨਾਲ ਫੋਰ ਵੀਲ ਡਰਾਈਵ ਦੀ ਜਿਹੜੀ ਪਕੜ ਆ ਜਾਂ ਫਰੰਟ ਐਕਸਲ ਦੀ ਜਾਂ ਫਰੰਟ ਡਰਾਈਵ ਦੀ ਤਾਂ ਕਾਫੀ ਬਣ ਜਾਂਦੀ ਆ। ਤੇ ਦੂਸਰਾ ਦੇਣ ਦਾ ਕਾਰਨ ਇਹ ਵੀ ਹੈ, ਕਈ ਵਾਰੀ ਪਿੱਛੇ ਆਪਾਂ ਸੁਪਰ ਸੀਡਰ ਵਗੈਰਾ ਪਾ ਲਈਏ ਤਾਂ ਉਹ ਪੂਰਾ ਨਹੀਂ ਉੱਠਦਾ ਗਾ। ਤੇ ਕ੍ਰਾਸ ਗੀਅਰ ਦੇ ਵਿੱਚ ਇਹ ਜਿਹੜਾ ਹਿੱਸਾ ਆਉਂਦਾ ਗਾ, ਹੈਲੋਜਨ ਲਾਈਟ ਦੇ ਨਾਲ ਜਿਹੜਾ ਇਹ tractor ਆਉਂਦਾ ਜੀ, ਇਹਦੀ ਜਿਹੜੀ ਮਾਰ ਆ ਕਾਫੀ ਵਧੀਆ, ਵਿਜ਼ਨ ਕਲੀਅਰ ਦਿਖਦਾ ਇਹ ਲਾਈਟ ਨਾਲ, ਤੇ ਵਨ ਪੀਸ ਬੋਨਟ ਦੇ ਨਾਲ ਜਿਹੜਾ ਇਹ tractor ਆਉਂਦਾ ਜੀ। ਉਸ ਤੋਂ ਇਲਾਵਾ ਜਿਹੜੀ ਗੱਲ ਕਰੀਏ ਸਾਈਡ ਵਾਲੀ ਜਾਲੀ ਦੀ, ਤਾਂ ਉਹ ਜਿਹੜੀ ਬਰੀਕ ਦਿੱਤੀ ਹੋਈ ਹੈ, ਦੇਣ ਦਾ ਕਾਰਨ ਇਹ ਹੈ ਕਿ ਆਪਾਂ ਸਟਰਾ ਰੀਪਰ ਤੇ ਯੂਜ਼ ਕਰ ਰਹੇ ਹਾਂ ਤਾਂ ਜਿਹੜਾ ਕਚਰਾ ਵਗੈਰਾ ਉਹ ਰੇਡੀਏਟਰ ਤੱਕ ਨਾ ਜਾਵੇ, ਜਿਹੜਾ ਆਪਣਾ ਰੇਡੀਏਟਰ ਆ ਚੋਕ ਹੋਣ ਤੋਂ ਬਚਿਆ ਰਹਿੰਦਾ ਗਾ। ਪੰਜਾਹ ਐਚ ਪੀ ਕੈਟਾਗਰੀ ਦਾ ਇੰਜਨ ਤੁਹਾਨੂੰ ਇਸ tractor ਦੇ ਵਿੱਚ ਵੇਖਣ ਨੂੰ ਮਿਲ ਜੂਗਾ, ਉਹ ਵੀ ਚਾਰ ਸਿਲੰਡਰ ਦੇ ਵਿੱਚ। ਦੋ ਸੌ ਚੌਦਾਂ ਐਨ ਐਮ ਦੀ ਜਿਹੜੀ ਟਾਰਕ ਆ ਇਸ ਇੰਜਨ ਦੀ ਰਹਿਣ ਵਾਲੀ ਆ। ਸੋ ਗੱਲ ਕਰੀਏ ਆਪਾਂ ਇਹਦੇ ਸਪੀਡ ਦੀ, ਤਾਂ ਸੋਲਾਂ ਪਲੱਸ ਚਾਰ ਸਪੀਡ ਦੇ ਵਿੱਚ ਜਿਹੜਾ tractor ਆਉਂਦਾ, ਇਹਦੇ ਵਿੱਚ Shuttle speed lever ਲੱਗਿਆ ਹੋਇਆ, ਉਸ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਇਸ ਵੀਡੀਓ 'ਚ ਦੇਵਾਂਗੇ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਹਦੀ ਗਰਾਊਂਡ ਕਲੀਅਰੈਂਸ ਦੀ, ਤਾਂ ਉਹ ਵੀ ਬਹੁਤ ਵਧੀਆ ਦਿੱਤੀ ਹੋਈ ਆ। ਜੇ ਥੱਲੇ ਆਪਾਂ ਸ਼ਾਫਟ ਦੀ ਗੱਲ ਕਰੀਏ, ਜਿਹੜੀ ਫਰੰਟ ਐਕਸਲ ਨੂੰ ਜਾਂਦੀ ਹੈ, ਜਿਹੜਾ ਕਿ ਆਪਾਂ ਫੋਰ ਵੀਲ ਡਰਾਈਵ ਗੇਅਰ ਲਾਉਣਾ ਹੁੰਦਾ, ਜਿਹੜੀ ਇਹਦੀ ਸ਼ਾਫਟ ਆ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਉਹਨੂੰ ਜਿਹੜਾ ਕਿ ਕਵਰ ਕੀਤਾ ਹੋਇਆ ਹੈਗਾ ਸਾਈਡਾਂ ਤੋਂ। ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਝੋਨੇ ਕਣਕ ਦੀ ਜਿਹੜੀ ਪਰਾਲੀ ਆ, ਕਈ ਵਾਰ tractor ਦੇ ਵਿੱਚ ਲਪੇਟੀ ਜਾਂਦੀ ਤਾਂ ਉਹਦੇ ਵਾਸਤੇ ਇੱਕ ਥੱਲੇ ਨੂੰ ਕਵਰ ਦਿੱਤਾ ਹੋਇਆ ਹੈਗਾ। ਤਾਂ ਇਸ ਤੋਂ ਇਲਾਵਾ ਜਿਹੜਾ ਕਿ ਹੈਵੀ ਇਹਦੇ ਵਿੱਚ ਤੁਹਾਨੂੰ ਟੂਲ ਬਾਕਸ ਵੀ ਜਿਹੜਾ ਸਾਈਡ ਤੇ ਦੇਖਣ ਨੂੰ ਮਿਲ ਜੂਗਾ। ਜੇ ਗੱਲ ਕਰੀਏ ਆਪਾਂ ਪਾਵਰ ਸਟੀਅਰਿੰਗ ਦੀ, ਤਾਂ ਇਹਦੇ ਵਿੱਚ ਤੁਹਾਨੂੰ ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇਖਣ ਨੂੰ ਮਿਲ ਜੂਗਾ, ਜੋ ਇਹਦੀ ਲਾਈਫ ਆ ਉਹ ਬਹੁਤ ਜ਼ਿਆਦਾ ਰਹਿੰਦੀ ਆ। ਹਾਂਜੀ ਵੀ, ਤਾਂ ਆਪਾਂ ਗੱਲ ਕਰੀਏ ਇਹਦੇ ਗੇਅਰ ਦੀ, ਤਾਂ ਕਨਸਟੈਂਟ ਮੈਸ਼ ਗੇਅਰ ਇਹਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲ ਜੂਗਾ ਸੋਲਾਂ ਪਲੱਸ ਚਾਰ ਸਪੀਡ ਦੇ ਵਿੱਚ। ਜੇ ਆਪਾਂ ਗੱਲ ਕਰੀਏ Shuttle speed lever ਦੀ, ਤਾਂ ਇਹਦੇ ਵਿੱਚ ਤੁਹਾਨੂੰ regular draft and haulage application use ਮਿਲ ਜੂਗਾ। ਇਸ ਤੋਂ ਇਲਾਵਾ ਤੁਹਾਨੂੰ ਮਿਲ ਜੂਗਾ ਰੂਟਰ ਪੀਟੀਓ ਐਪਲੀਕੇਸ਼ਨ। ਇਹਦਾ ਵੀ ਮਤਲਬ ਦੱਸਦੇ ਆ, ਜਿੱਦਾਂ ਆਪਾਂ ਰੈਗੂਲਰ ਡਰਾਫਟ ਤੇ ਹੌਲੇਜ ਵਗੈਰਾ, ਜਿਵੇਂ ਟਰਾਲੀ ਵਗੈਰਾ ਜਾਂ ਇੰਪਲੀਮੈਂਟ ਜਿਵੇਂ ਕਲਟੀਵੇਟਰ ਤੇ ਯੂਜ਼ ਕਰਨਾ, ਤਾਂ ਇਹਨੂੰ ਆਪਾਂ ਡਰਾਫਟ ਐਪਲੀਕੇਸ਼ਨ ਸਪੀਡ ਤੇ ਰੱਖ ਸਕਦੇ ਹਾਂ। ਜੇ ਆਪਾਂ rotavator, straw reaper, super seeder ਤੇ ਯੂਜ਼ ਕਰਨਾ ਤਾਂ ਇਹਨੂੰ ਪੀ ਟੀ ਓ ਐਪਲੀਕੇਸ਼ਨ ਤੇ ਰੱਖ ਸਕਦੇ ਹਾਂ। ਤਾਂ ਇਹਦੇ ਵਿੱਚ ਤੁਹਾਨੂੰ Shuttle speed lever ਆ, ਇਹਦੀ ਇਹੀ ਖਾਸੀਅਤ ਹੈ ਤੇ ਫੋਰ ਸਪੀਡ ਦੇ ਵਿੱਚ ਜਿਹੜਾ tractor ਆ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇੰਸਟਰੂਮੈਂਟ ਕਲਸਟਰ ਦੀ, ਤਾਂ ਤੁਸੀਂ ਦੇਖ ਸਕਦੇ ਹੋ ਡਿਜੀਟਲ ਇੰਸਟਰੂਮੈਂਟ ਕਲਸਟਰ ਆ ਜੀ ਇਹਦਾ। ਇੱਥੇ ਤੁਸੀਂ ਘੰਟੇ ਵਗੈਰਾ ਦੇਖ ਸਕਦੇ ਹੋ, ਕਿੰਨੇ ਘੰਟੇ tractor ਚੱਲਿਆ। ਇਸ ਤੋਂ ਇਲਾਵਾ ਜਿਵੇਂ ਬੈਟਰੀ ਦੇ ਸਾਈਨ ਹੋ ਗਏ ਜਾਂ ਇੰਜਨ ਦੇ ਕੋਈ ਵੀ ਸਾਈਨ ਆ, ਉਹ ਤੁਹਾਨੂੰ ਇੱਥੇ ਮੀਟਰ ਤੇ ਦੇਖਣ ਨੂੰ ਮਿਲ ਜਾਣਗੇ। ਸਾਈਡ ਸ਼ਿਫਟ ਗੇਅਰ ਦੇ ਵਿੱਚ ਤੁਸੀਂ ਇਹ tractor ਦੇਖ ਸਕਦੇ ਹੋ, ਸੋਲਾਂ ਫਾਰਵਰਡ ਤੇ ਚਾਰ ਰਿਵਰਸ ਸਪੀਡ ਦੇ ਵਿੱਚ ਜਿਹੜਾ tractor ਆਉਂਦਾ ਜੀ। ਤੇ ਇਸ ਤੋਂ ਇਲਾਵਾ ਇਹਦੇ ਵਿੱਚ S L I P T O ਦਿੱਤੀ ਗਈ ਹੈ ਜੀ, ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਇਕੋਨਮੀ ਤੇ ਪਲੱਸ ਰਿਵਰਸ ਪੀ ਟੀ ਓ ਦਾ ਆਪਸ਼ਨ ਆ ਤੁਹਾਨੂੰ ਇਸ tractor 'ਚ ਦੇਖਣ ਨੂੰ ਮਿਲ ਜੂਗਾ। ਖੁੱਲ੍ਹਾ ਜਿਹੜਾ ਡੁੱਲਾ ਇਹਦੇ ਵਿੱਚ ਪਲੇਟਫਾਰਮ ਆ, ਤੁਸੀਂ ਬੜੇ ਆਰਾਮ ਨਾਲ tractor ਨੂੰ ਚਲਾ ਸਕਦੇ ਹੋ ਜੀ, ਇਹਦੇ ਵਿੱਚ ਕੋਈ ਵੀ ਥਕਾਵਟ ਤੁਹਾਨੂੰ ਮਹਿਸੂਸ ਨਹੀਂ ਹੋਊਗੀ। ਤਾਂ ਪੈਂਹਠ ਲੀਟਰ ਦੀ ਜਿਹੜੀ ਡੀਜ਼ਲ ਟੈਂਕੀ ਆ, ਜਿਹੜੇ ਬਿਨਾਂ ਰੁਕੇ ਤੁਸੀਂ ਆਪਦਾ ਲੰਮਾ ਟਾਈਮ ਆ ਜਿਹੜਾ ਇਹਦੇ 'ਚ ਕੰਮ ਕਰ ਸਕਦੇ ਹੋ ਫੀਲਡ ਦੇ ਵਿੱਚ। ਤੇ ਬਾਕੀ ਇਹਦੇ ਵਿੱਚ ਤੁਸੀਂ ਥੱਲੇ ਦੇਖ ਸਕਦੇ ਹੋ ਜਿਹੜਾ ਫੋਰ ਵੀਲ ਡਰਾਈਵ ਦਾ ਲੀਵਰ ਦਿੱਤਾ ਗਿਆ, ਜਿੱਥੋਂ ਆਪਾਂ ਇਹਨੂੰ ਡਿਸ ਅੰਗੇਜ ਤੇ ਅੰਗੇਜ ਕਰ ਸਕਦੇ ਹਾਂ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਐਡਜਸਟੇਬਲ ਸੀਟ ਮਿਲਦੀ ਆ, ਹਾਈਟ ਦੇ ਹਿਸਾਬ ਨਾਲ ਤੁਸੀਂ ਇਹਨੂੰ ਅੱਗੇ ਪਿੱਛੇ ਕਰ ਸਕਦੇ ਹੋ ਤੇ ਬੜੇ ਆਰਾਮਦਾਇਕ ਆ ਜਿਹੜੀ ਸੀਟ ਆ ਇਹਦੇ ਵਿੱਚ ਦੇਖਣ ਨੂੰ ਮਿਲਦੀ ਆ। ਤੇ ਹੋਰ ਵੀ ਜਿਹੜੀਆਂ ਇਹਦੇ ਵਿੱਚ ਮਹਿੰਦਰਾ ਵੱਲੋਂ ਸੋਧਾਂ ਕੀਤੀਆਂ ਗਈਆਂ ਤੇ ਕਾਫੀ ਸ਼ਾਨਦਾਰ ਆ ਜਿਹੜੇ ਲੁੱਕ ਆ tractor ਦੀ ਸਾਹਮਣੇ ਆਈ ਹੈ। ਤੇ ਇਸ ਤੋਂ ਇਲਾਵਾ ਜਿਵੇਂ ਤੁਸੀਂ ਕਹਿ ਸਕਦੇ ਹੋ ਫੋਰ ਵੀਲ ਡਰਾਈਵ ਦੇ ਵਿੱਚ ਤੇ Shuttle speed lever ਆ ਜਿਹੜਾ ਇਹਦਾ ਮੇਨ ਜਿਹੜਾ ਖਾਸੀਅਤ ਆ ਇਸ tractor ਦੀ, ਉਹਦੇ ਬਾਰੇ ਆਪਾਂ ਮੈਂ ਤੈਨੂੰ ਦੱਸ ਹੀ ਚੁੱਕਿਆ ਪਹਿਲਾਂ। ਤੇ ਇਹ ਤੋਂ ਬਾਕੀ ਆਪਾਂ ਗੱਲ ਕਰਦੇ ਹਾਂ ਜੇ ਇਹਦੀ ਲਿਫਟ ਦੇ ਲੀਵਰ ਦੀ, ਤਾਂ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਪੀ ਸੀ ਤੇ ਡੀ ਸੀ ਲੀਵਰ ਆ ਜਾਂਦੇ, ਬੜੇ ਆਰਾਮਦਾਇਕ ਆ ਤੇ ਆਪਾਂ ਨੂੰ ਜਿਹੜਾ ਹਾਈਟ ਦੇ ਹਿਸਾਬ ਨਾਲ ਬੰਦਾ ਆਰਾਮ ਨਾਲ ਇਹਨੂੰ ਕੰਟਰੋਲ ਕਰ ਸਕਦਾ। ਨਾਲ ਦੇਖ ਸਕਦੇ ਹੋ ਤੁਸੀਂ ਜਿਹੜੇ ਕਲੱਚ ਤੇ ਬ੍ਰੇਕ ਪੈਡਲ ਆ, ਉਹ ਪੁਸ਼ ਪੈਡਲ ਦੇ ਵਿੱਚ ਆਉਂਦੇ ਆ ਜੀ। ਜੇ ਬ੍ਰੇਕਾਂ ਦੀ ਗੱਲ ਕਰੀਏ ਤਾਂ ਆਇਲ ਇਮਰਸ ਬ੍ਰੇਕ ਦੇ ਵਿੱਚ tractor ਦੇਖਣ ਨੂੰ ਮਿਲ ਜੂਗਾ। ਤੇ ਇਸ ਤੋਂ ਇਲਾਵਾ ਤੁਸੀਂ ਲਿਫਟ ਲੀਵਰ ਦੇ ਨਾਲ ਜਿਹੜਾ ਡਿਸਟ੍ਰੀਬਿਊਟਰ ਲੀਵਰ ਵੀ ਦੇਖ ਸਕਦੇ ਹੋ, ਜਿਹੜਾ ਕਿ ਆਪਾਂ ਟਿਪਿੰਗ ਬਾਲ ਦੇ ਲਈ ਟਰਾਲੀ ਵਗੈਰਾ ਜਿਹੜਾ ਯੂਜ਼ ਵਾਸਤੇ ਵਰਤਦੇ ਆ। ਜੇ ਟਾਇਰ ਸਾਈਜ਼ ਦੀ ਗੱਲ ਕਰੀਏ ਤਾਂ ਫਰੰਟ ਵਾਲੇ ਟਾਇਰ ਆ ਜਾਂਦੇ ਨੌ ਪੰਜ ਚੌਵੀ ਦੇ ਤੇ ਪਿਛਲੇ ਟਾਇਰ ਆ ਜਾਂਦੇ ਆ ਜੀ ਸੋਲਾਂ ਨੌ ਅਠਾਈ ਦੇ। ਤੇ ਤੁਸੀਂ ਜਿਹੜਾ ਇਹਦਾ ਮਡਗਾਰਡ ਦੇ ਨਾਲ ਫੈਂਡਰ ਦਾ ਡਿਜ਼ਾਈਨ ਵੀ ਦੇਖ ਸਕਦੇ ਹੋ, ਬੜਾ ਕਰਵੀ ਡਿਜ਼ਾਈਨ ਆ। ਸੋ ਮਹਿੰਦਰਾ ਦੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ, ਜਦੋਂ ਵੀ tractor ਲਾਂਚ ਹੋਊਗਾ ਤਾਂ ਵੱਖਰੀ ਇੱਕ ਨਵੀਂ ਤਕਨੀਕ, ਨਵੀਂ ਰੇਸ਼ੋ ਦੇ ਨਾਲ tractor ਲਾਂਚ ਕੀਤਾ ਜਾਂਦਾ ਗਾ। ਸੋ ਜਿਹੜਾ ਇਹ ਫੋਰ ਵੀਲ ਡਰਾਈਵ ਆ, ਇਹ ਵੀ ਇੱਕ ਇਹਦੀ ਉਦਾਹਰਨ ਆ ਗੇ। ਤੇ ਇਸ ਤੋਂ ਇਲਾਵਾ ਜਿਹੜਾ ਕੋ ਪਾਇਲਟ ਦਾ ਵੀ ਕਾਫੀ ਧਿਆਨ ਰੱਖਿਆ ਗਿਆ, ਸਾਈਡਾਂ ਤੇ ਦੋਨੋਂ ਸਾਈਡ ਗ੍ਰਿਲ ਦਿੱਤੇ ਗਏ ਆ, ਤਾਂ ਜਿਹੜਾ ਕਿ ਕੋ ਪਾਇਲਟ ਨੂੰ ਜਿਹੜਾ ਕਿ ਪੂਰੀ ਸੇਫਟੀ ਨਾਲ ਬੈਠ ਸਕੇ, ਹੈ ਨਾ। ਤੇ ਇਸ ਤੋਂ ਇਲਾਵਾ ਜੇ ਆਪਾਂ ਲਿਫਟ ਦੀ ਗੱਲ ਕਰੀਏ ਤਾਂ ਬਾਈ ਸੌ ਕੇ ਜੀ ਦੀ ਇਹਦੀ ਜਿਹੜੀ ਲਿਫਟ ਆ ਜਾਂਦੀ ਹੈ। ਤੇ ਲਿਫਟ ਲਿੰਕੇਜ ਦੀ ਗੱਲ ਕਰੀਏ ਤਾਂ ਪੂਰੀਆਂ ਹੈਵੀ ਤੇ ਮਜ਼ਬੂਤ ਲਿੰਕਾਂ ਇਹਨੂੰ ਦਿੱਤੀਆਂ ਗਈਆਂ। ਤਾਂ ਦੋਨੋਂ ਤਰਫ ਤੁਸੀਂ ਦੇਖ ਸਕਦੇ ਹੋ ਐਡਜਸਟੇਬਲ ਲਿੰਕਾਂ ਜੀ, ਆਪਾਂ ਉੱਪਰ ਨੀਚੇ ਲਿੰਕਾਂ ਨੂੰ ਐਡਜਸਟ ਕਰ ਸਕਦੇ ਹਾਂ ਆਪਣੇ ਹਿਸਾਬ ਦੇ ਨਾਲ। ਪੰਜਾਹ ਐਚ ਪੀ ਕੈਟਾਗਰੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਤੁਹਾਨੂੰ ਹੋਰ ਕੋਈ tractor ਇੰਨਾ ਮਜ਼ਬੂਤ ਮਿਲੂਗਾ, ਕਿਉਂਕਿ ਮਹਿੰਦਰਾ ਵੱਲੋਂ ਕਾਫੀ ਹੈਵੀ ਤੇ ਮਜ਼ਬੂਤ tractor ਇਹ ਬਣਾਇਆ ਗਿਆ ਹੈਗਾ।
ਇਸ ਦੇ ਨਾਲ ਆਪਾਂ ਜੇ ਗੱਲ ਕਰੀਏ ਇਹਦੇ ਪਿਛਲੇ ਹਿੱਸੇ ਦੀ ਤਾਂ ਬੁੱਲ ਹੈਲੀਕਲ ਪਿਨੀਅਨ ਦਾ ਹਿੱਸਾ ਆ ਜਾਂਦਾ ਗਾ, ਜਿਹੜਾ ਕਿ ਜਿਸ ਦੀ ਲਾਈਫ ਆ ਬਹੁਤ ਜ਼ਿਆਦਾ ਮੰਨੀ ਜਾਂਦੀ ਹੈ ਤੇ ਟੁੱਟ ਫੁੱਟ ਵੀ ਨਹੀਂ ਹੁੰਦੀ, ਤਾਂ ਵਧੀਆ ਆਰਾਮਦਾਇਕ ਹੈ ਜਿਹੜਾ ਪਿੱਛੇ ਹਿੱਸਾ, ਆਵਾਜ਼ ਬਿਲਕੁਲ ਨਹੀਂ ਕਰਦਾ ਗਾ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਟਿਪਿੰਗ ਵਾਲ ਦਿੱਤੇ ਗਿਆ, ਜਿਹੜਾ ਟਰਾਲੀ ਵਗੈਰਾ ਆਪਾਂ ਵਾਸਤੇ ਯੂਜ਼ ਕਰਦੇ ਹਾਂ। ਤੇ ਮਡਗਾੜਾਂ ਦੀ ਸੇਫਟੀ ਵਾਸਤੇ ਤੁਸੀਂ ਦੇਖ ਸਕਦੇ ਹੋ ਸੈਂਟਰ ਦੇ ਵਿੱਚ ਇੱਕ ਗ੍ਰਿਲ ਦਿੱਤੀ ਗਈ ਆ, ਜਿਹੜੀ ਕਿ ਵਾਈਬ੍ਰੇਟ ਹੋਣ ਤੋਂ ਮਡਗਾੜਾਂ ਨੂੰ ਰੋਕਦੀ ਆ। ਤਾਂ ਇਹਦੇ ਵਿੱਚ ਇਹ ਜਿਹੜੀ ਸੋਧ ਕੀਤੀ ਗਈ ਆ। Arjun ultra ਛੇ ਸੌ ਪੰਜ D I M S V one four wheel drive ਪੰਜਾਹ H P category ਦਾ tractor ਹੋਣ ਦੇ ਬਾਵਜੂਦ ਹਰ ਇੱਕ ਤਰ੍ਹਾਂ ਦੇ ਇੰਪਲੀਮੈਂਟ ਚਲਾਉਣ 'ਚ ਸਮਰੱਥ ਹੈ। ਜਿਵੇਂ ਤੁਸੀਂ ਸੁਪਰ ਸੀਡਰ ਵਾਸਤੇ ਯੂਜ਼ ਕਰਨਾ, ਪੋਟੈਟੋ ਪਲਾਂਟਰ ਵਾਸਤੇ ਯੂਜ਼ ਕਰਨਾ, ਲੋਡਰ ਵਾਸਤੇ ਯੂਜ਼ ਕਰਨਾ, ਸਟ੍ਰਾ ਰੀਪਰ ਵਾਸਤੇ ਯੂਜ਼ ਕਰਨਾ ਜਾਂ ਇਹਨੂੰ ਐਮ ਬੀ ਪਲੋ ਵਾਸਤੇ ਯੂਜ਼ ਕਰਨਾ, ਤਾਂ ਹਰ ਇੱਕ ਤਰ੍ਹਾਂ ਦੇ ਕੰਮ ਆ ਜਿਹੜਾ ਬੜੇ ਆਸਾਨੀ ਨਾਲ ਕਰਦਾ ਇਹ tractor. ਤੇ ਬਾਕੀ ਜਿਹੜਾ ਡਰਾਈਵਰ ਵਿਊ ਦੇਖ ਸਕਦੇ ਹੋ ਵੀਰੋ, ਬਹੁਤ ਹੀ ਸ਼ਾਨਦਾਰ ਹੈ। ਤੇ ਜਿਹੜਾ ਡਰਾਈਵਰ ਆ ਚਲਾਉਣ ਵਾਲਾ, ਉਹਨੂੰ ਬਿਲਕੁਲ ਵੀ ਥਕਾਵਟ ਨਹੀਂ ਆਉਣ ਵਾਲੀ, ਕਿਉਂਕਿ ਖੁੱਲ੍ਹਾ ਡੁੱਲ੍ਹਾ ਤੇ ਬੜਾ ਆਰਾਮਦਾਇਕ ਹੈ ਜਿਹੜਾ ਇਹਦੇ ਵਿੱਚ ਪਲੇਟਫਾਰਮ ਦਿੱਤਾ ਗਿਆ। ਐਡਜਸਟੇਬਲ ਸੀਟ ਦੇ ਨਾਲ ਆਪਾਂ ਹਾਈਟ ਦੇ ਹਿਸਾਬ ਨਾਲ ਇਹਨੂੰ ਐਡਜਸਟ ਕਰ ਸਕਦੇ ਹਾਂ। ਬਾਕੀ ਜਿਹੜਾ ਗੇਅਰ ਦੀ ਗੱਲ ਕਰੀਏ ਤਾਂ ਸਾਈਡ ਸ਼ਿਫਟ ਗੇਅਰ ਆ ਜਾਂਦੇ ਆ, ਜਿਹੜੇ ਕਿ ਬੜੇ ਆਰਾਮ ਨਾਲ ਆਪਾਂ ਗੇਅਰ ਆ ਚੇਂਜ ਕਰ ਸਕਦੇ ਹਾਂ। ਤਾਂ ਬਾਕੀ ਇਹ ਤੋਂ ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਹਾਈ ਲੋ ਦੇ ਨਾਲ ਆਈ ਪੀ ਟੀ ਓ ਜਿਹੜਾ ਕਿ ਕਲੱਚ ਦਿੱਤਾ ਗਿਆ ਅਲੱਗ ਤੋਂ ਪੀ ਟੀ ਓ ਵਾਸਤੇ, ਜਿਹਨੂੰ ਕਿ ਮਹਿੰਦਰਾ ਨੇ S L I P T O ਦਾ ਨਾਮ ਦਿੱਤਾ ਗਿਆ। ਤੇ ਬਹੁਤ ਹੀ ਸ਼ਾਨਦਾਰ tractor ਆ ਜੀ, ਬਹੁਤ ਹੀ ਮਜ਼ਬੂਤ tractor ਆ ਜੀ। ਜੇ ਲਿਫਟ ਸੈਂਸਿੰਗ ਦੀ ਗੱਲ ਕਰੀਏ ਤਾਂ ਸੈਂਸਿੰਗ ਬਹੁਤ ਵਧੀਆ ਮਹਿੰਦਰਾ ਦੀ ਮੰਨੀ ਜਾਂਦੀ ਆ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਜਿਵੇਂ Shuttle speed lever ਦੀ, ਤਾਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਸੁਪਰ ਸੀਡਰ ਵਾਸਤੇ ਆਪਣੇ tractor ਆ ਉਹ ਬਹੁਤ ਵਧੀਆ ਰਹਿਣ ਵਾਲਾ। ਜਿਵੇਂ ਕਿ Shuttle speed lever ਦੇ ਵਿੱਚ ਜਿੱਦਾਂ ਕਿ draft and haul haulage application ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜਾ ਪੀ ਟੀ ਓ ਐਪਲੀਕੇਸ਼ਨ ਵਾਸਤੇ ਆ, ਤਾਂ ਉਹ ਆਉਣ ਵਾਲੇ ਟਾਈਮ 'ਚ ਜਿੱਦਾਂ ਸੁਪਰ ਸਪੀਡ ਸੀਡਰ 'ਤੇ ਯੂਜ਼ ਕਰਨਾ ਤਾਂ ਉਹਦੇ ਵਾਸਤੇ ਜਿਹੜਾ ਬਹੁਤ ਵਧੀਆ tractor ਆ ਜਿਹੜਾ ਸਹੀ ਰਹਿਣ ਵਾਲਾ ਤੇ ਰਿਜ਼ਲਟ ਬਹੁਤ ਵਧੀਆ ਰਹਿਣਗੇ ਇਸ tractor ਦੇ। ਜਿੱਦਾਂ ਕਿ ਆਪਾਂ ਕਹਿ ਲਈਏ ਫੋਰ ਸਪੀਡ ਦੇ ਵਿੱਚ ਜਿਹੜਾ tractor ਆ ਸੋਲਾਂ ਪਲੱਸ ਚਾਰ ਸਪੀਡਾਂ ਦੇ ਵਿੱਚ ਜਿਹੜਾ tractor ਆ ਆ ਰਿਹਾ ਗਾ। ਤਾਂ ਇਹਦੇ ਕਰਕੇ ਜਿਹੜਾ tractor ਪੂਰਾ ਹੈਵੀ ਵੀ ਆ, ਫਰੰਟ ਚੁੱਲ੍ਹੇ ਤੋਂ ਵੀ ਹੈਵੀ ਰੱਖਿਆ ਗਿਆ, ਜਿਹੜਾ ਕਿ tractor ਅੱਗੇ ਤੋਂ ਉੱਠੇ ਨਾ ਤਾਂ ਆਪਾਂ ਨੂੰ ਜਿਹੜਾ weight ਵਗੈਰਾ ਘੱਟ ਰੱਖਣੇ ਪੈਣ। ਤਾਂ ਇਹ ਆ ਜੀ ਮਹਿੰਦਰਾ ਦਾ Arjun ultra ਛੇ ਸੌ ਪੰਜ D I M S four wheel drive ਦੇ ਵਿੱਚ ਨਵੀਂ ਸੀਰੀਜ਼ ਦੇ ਵਿੱਚ ਜਿਹੜਾ ਮਹਿੰਦਰਾ ਨੇ tractor ਹੈ ਜਿਹੜਾ ਲਾਂਚ ਕੀਤਾ ਗਿਆ। ਸੋ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਤੁਸੀਂ ਆਪੇ ਕਰ ਦੇਣੀ ਹੈ, ਕਮੈਂਟ ਕਰਕੇ ਦੱਸਿਓ ਵੀ tractor ਤੁਹਾਨੂੰ ਕਿਵੇਂ ਦਾ ਲੱਗਿਆ।
ਹਾਂਜੀ ਵੀ ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਤੁਸੀਂ ਆਪੇ ਸ਼ੇਅਰ ਕਰ ਦੇਣੀ ਹੈ। ਬਾਕੀ ਨੇੜੇ ਦੀ ਡੀਲਰਸ਼ਿਪ ਤੇ ਜਾ ਕੇ ਮਹਿੰਦਰਾ ਦਾ ਕੋਈ ਵੀ tractor ਤੁਸੀਂ ਬੁੱਕ ਕਰਵਾ ਸਕਦੇ ਹੋ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।